ਮੇਰੇ ਪੰਜਾਬੀ ਵੀਰੋ, ਇਹ ਆ ਕਹਿੰਦੇ ਗੋਪੀ ਮੋਹਾਲੀ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮੋਹਾਲੀ ਕਲਾਂ ਪਿੰਡ ਹੈ, ਚਾਰ ਜਾਫੀ ਵੇਖਦਾ ਆਹ ਕੁਲਵਿੰਦਰ ਵਰਗੇ, ਜੰਜੂਏ ਵਰਗੇ ਰੱਤਾ ਥੇਹ ਪਿੰਡ ਆ, ਪਰ ਖੇਡ ਮੈਦਾਨ ਦੇ ਵਿੱਚ ਵੇਖੀਏ ਕਹਿੰਦੇ ਅਗਲੀ ਕਬੱਡੀ ਤੇ ਪਹਿਲਾ ਨੰਬਰ ਜੁੜ ਗਿਆ ਆਹ ਮੁੰਡੇ ਦਾ। ਜਦੋਂ ਕਪੂਰਥਲੇ ਤੋਂ, ਜਲੰਧਰ ਤੋਂ ਕਪੂਰਥਲੇ ਨੂੰ ਜਾਂਦੇ ਆ, ਚਮਿਆਰੇ ਦੇ ਲਾਗੇ ਇਹਦਾ ਪਿੰਡ ਖੋਜੇ ਵਾਲਾ ਆਉਂਦਾ। ਇਹ ਆ ਮੁੰਨਾ ਦਿਓਲ ਪਰਿਵਾਰ ਦਾ ਖੋਜੇ ਵਾਲੀ ਆ। ਆਹ ਮੁੰਡਾ ਆਸਟ੍ਰੇਲੀਆ ਤੋਂ ਚੱਲ ਕੇ ਆਇਆ। ਲੈ ਵੀ ਰੱਬੋ ਵਾਲੇ ਹਰਵਿੰਦਰਾ, ਜਿੰਨੇ ਜੱਫੇ ਲਾਵੇਗਾ ਤੇਜਪਾਲ ਬਾਠ ਤੇ ਭੂਰਾ ਕਹਿੰਦਾ ਵੀ ਪੰਜ ਪੰਜ ਸੌ ਦਿੱਤਾ ਜਾਵੇਗਾ। ਆਹ ਮੁੰਡਾ ਆਸਟ੍ਰੇਲੀਆ ਖੇਡਦਾ, ਰੱਬੋ ਵਾਲਾ ਹਰਵਿੰਦਰ, ਲੰਮੀ ਪਾਰੀ ਦਾ ਘੋੜਾ, ਸਿਰੇ ਦੀ ਟੱਕਰ ਤੇ ਮੁੰਨਾ ਕਹਿੰਦੇ ਆਹ ਭੱਜ ਗਿਆ। ਲੈ ਵੀ ਮੁੰਨਿਆ, ਤੈਨੂੰ ਵੀ ਸਕਾਰਪੀਓ ਗੱਡੀ ਮਿਲਣੀ ਹੈ, ਵੱਡੀ ਮੁਬਾਰਕਬਾਦ ਹੈ। ਆ ਇਸ ਇਲਾਕੇ ਦਾ ਇਹ ਆ ਕਹਿੰਦੇ ਜੋਗੀ ਮਾਜਰੇ ਵਾਲਾ ਮਿੰਟੂ ਦਾ ਚੇਲਾ, ਲੁੱਟ ਦਾ ਮੇਲਾ। ਲੈ ਵੀ ਬਲਜੀਤ, ਇਹ ਨਿੰਦਾ ਆ ਗਿਆ ਕਬੱਡੀ ਪਾਉਣ ਦੇ ਲਈ।
ਨਿੰਦਾ ਆ ਗਿਆ, ਨਿੰਦਾ ਜੋਗੀ ਮਾਜਰਾ ਪਿੰਡ ਹੈ। ਪਹਿਲੀਆਂ ਦੇ ਵਿੱਚ ਧੂਰ ਕੋਟਲੀ ਸਿਰਾ ਕਰ ਰਿਹਾ, ਧੂਰ ਕੋਟਲੀ ਮਸ਼ਹੂਰ ਹੋਇਆ, ਪਰ ਜੋਗੀ ਮਾਜਰਾ ਪਿੰਡ ਆ ਨਿੰਦੇ ਦਾ। ਇਸ ਸਮੇਂ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਅਗਲੀ ਕਬੱਡੀ ਕਹਿੰਦੇ ਤੋਲਾਵਾਲ ਪਿੰਡ ਹੈ ਤੇ ਲਵੀ ਨਾਮ ਹੈ ਮੇਰੇ ਮਿੱਤਰੋ। ਕਬੱਡੀ ਪਾਉਣ ਦੇ ਲਈ ਕਹਿੰਦੇ ਗਰਾਊਂਡ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀ ਐਨ ਚੋਟੀ ਦੇ ਜਾਫੀ ਹੈ। ਹੁਣ ਕੌਣ ਕਿਤੇ ਬੱਲੇ ਬੱਲੇ ਕਰਾਊਗਾ? ਰੱਬੋ ਵਾਲਾ ਹਰਵਿੰਦਰ ਤਿਆਰ ਆ। ਇਹਨੇ ਵੀ ਚਾਂਗਲੀ ਦੀ ਟੀਮ ਲਈ ਲੰਮਾ ਸਮਾਂ ਗੱਲਾਂ ਕਰਾਈਆਂ ਦੁਨੀਆ ਦੇ ਵਿੱਚ, ਪਰ ਦੂਜੇ ਪਾਸੇ ਪੰਮਾ ਕਦੇ ਮਹੌਲੀ ਵਾਲਾ, ਪਰ ਸਾਹਮਣੇ ਪੁਆਇੰਟ ਕਦੇ ਤੋਲੇ ਵਾਲੀ ਆ। ਇਸ ਵੇਲੇ ਲਵੀ ਆਪਣੀ ਟੀਮ ਲਈ ਜੋੜ ਗਿਆ। ਰਮਣਾ ਕਦੇ ਮਹੌਲੀ ਦੀ ਧਰਤੀ ਦਾ ਸਿੱਖੀ ਸਰੂਪ ਦੇ ਵਿੱਚ ਕਬੱਡੀ ਖੇਡਦਾ ਮੁੰਡਾ, ਕਬੱਡੀ ਪਾਉਣ ਦੇ ਲਈ ਵਧੇਗਾ ਮੇਰੇ ਮਿੱਤਰੋ।
ਹੁਣ ਰਮਣਾ ਇਹ ਕਹਿੰਦੇ ਮੋਹਾਲੀ ਵਾਲਾ, ਇਹ ਵੀ ਮੁੰਡਾ ਇਸ ਸਾਲ ਨਿਊਜ਼ੀਲੈਂਡ ਦੇ ਆਕਲੈਂਡ ਦੇ ਟੀ ਪੁੱਕੀ ਦੇ ਖੇਡ ਮੇਲਿਆਂ ਤੇ ਸ਼ਿਕਾਰ ਬਣਿਆ। ਇਹ ਆ ਕਹਿੰਦੇ ਰਮਨਾ ਮੋਹਾਲੀ ਵਾਲਾ, ਜੱਗੀ ਉੱਪਲ ਸਾਡਾ ਵੀ ਆਸਟ੍ਰੇਲੀਆ ਵਾਲਾ। ਸਾਂਝ ਕਬੱਡੀ ਕਲੱਬ ਦੀ ਵੱਡੀ ਜ਼ਿੰਮੇਵਾਰੀ ਹੈ ਆਸਟ੍ਰੇਲੀਆ ਦੇ ਖੇਡ ਮੇਰੇ ਵੀਰੋ ਪ੍ਰੈਜ਼ੀਡੈਂਟ ਨੇ ਤੇ ਉਹ ਮਾਣ ਕਰਦੇ ਆ ਇਸ ਮੁੰਡੇ ਦੀ ਖੇਡ ਦੇ ਉੱਪਰ। ਸੋ ਬੇਨਤੀ ਆਪਾਂ ਗਰਾਊਂਡ ਕਲੀਅਰ ਕਰ ਦਈਏ। ਉਧਰ ਤੇਜਪਾਲ ਬਾਠ ਹੈ, ਨਾਲ ਕਰਨ ਔਲਖ ਤੇ ਨਾਲ ਕਹਿੰਦੇ ਭੂਰਾ ਸੋਹੀਆਂ ਵਾਲਾ। ਲੈ ਵੀ ਭੂਰਿਆ, ਸੋਹੀਆਂ ਵਿੱਚ ਮੇਲਾ ਪੂਰਾ ਅੱਤ ਹੋ ਗਿਆ। ਆਹ ਮੁੰਡਾ ਦੁਆਬੇ ਵਾਲਾ, ਇਹ ਆ ਖੋਜੇ ਵਾਲੀ ਆ। ਮੁੰਡਾ ਤੇ ਕਹਿੰਦੇ ਪੰਮੇ ਦੀ ਟੱਕਰ ਆਹ ਟੱਕਰ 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 ਸਿਰੇ ਦੀ, ਸੋਹੀਆਂ ਵਿੱਚ ਸਾਨ ਭਿੜ ਗਏ ਮੇਰੇ ਮਿੱਤਰੋ। ਬੱਲੇ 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 ਬੱਲੇ, ਕਬੱਡੀ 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 ਕਬੱਡੀ। ਉਹ ਸੋਹੀਆਂ ਨੇ ਸਵਾਦ ਆਉਂਦਾ ਤੇ ਇੱਕ ਵਾਰੀ
ਇੱਕ ਵਾਰੀ ਤਾੜੀਆਂ ਮਾਰ ਦੋ ਮੁੰਡੇ ਦੇ ਲਈ। ਚੋਟੀ ਦਾ ਮੈਚ ਚੱਲ ਰਿਹਾ। ਸੈਰੀ ਕੈਨੇਡਾ ਵੱਲੋਂ ਗੋਪੀ ਦੀਆਂ ਤਿੰਨ ਕਬੱਡੀਆਂ ਪੰਜ ਸੌ ਦੀਆਂ ਪੜ ਗਿਆ। ਪਹਿਲੀ ਕਬੱਡੀ ਪੈਣ ਜਾ ਰਹੀ ਆ। ਚਾਰ ਜਾਫੀ ਕਦੇ ਕੁਲਵਿੰਦਰ ਵਰਗੇ, ਆਓ ਗਗਨੂਰੀ ਤਿਆਰ ਬਰ ਤਿਆਰ ਰਹੇ। ਐਨ ਜਜੂਏ ਦੇ ਕਹਿੰਦੇ ਨਾ ਚੱਲਦਾ ਜਜੂਆ ਰੱਤਾ ਥੇ ਵਾਲਾ, ਪਰ ਕਦੇ ਗਗਨ ਨਾਗਰੇ ਵਾਲਾ ਇਸ ਵੇ ਕਰਦਾ ਟਰਾਈ ਖੇਡ ਦੇ ਮੈਦਾਨ ਦੇ ਵਿੱਚ, ਲੱਗਦਾ ਜ਼ੋਰ ਖੇਡ ਕਬੱਡੀ ਤੇ ਗੋਪੀ ਦੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ। ਅਗਲੀ ਕਬੱਡੀ ਤੋਲਾ ਵਾਲ ਪਿੰਡ ਹੈ ਤੇ ਲਵੀ ਨਾਮ ਹੈ। ਮੈਂ ਬੇਨਤੀ ਕਰਦਾ ਪਟਾਰੀ ਤੇ ਗਾਜੀ ਦਾ ਧਨੌਰੀ ਦਾ ਪਹਿਲਾ ਕੁਆਟਰ ਫਾਈਨਲ ਮੈਚ ਹੋਵੇਗਾ। ਇਹ ਟੀਮਾਂ ਜਿਹੜੀਆਂ ਤਿਆਰੀ ਖੇਡ ਰਹੀਆਂ, ਪਰ ਤੋਲਾ ਜਾਂ ਲਵੀ ਕਦੇ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀ ਕੌਣ ਕਰਾਊ ਬੱਲੇ ਬੱਲੇ? ਰੱਬੋ ਵਾਲਾ, ਪਰ ਸਭਰੇ ਡਬਲ ਟੱਚ ਤੇ ਪੁਆਇੰਟ ਲਵੀ ਨੇ ਕਹਿੰਦੇ ਜੱਗੀਆ ਆਪਣੀ
ਲਾਓ ਕਹਿੰਦੇ ਨਿੰਦਾ ਆ ਗਿਆ। ਉਧਰ ਜੱਸੀ ਬਾਈ, ਕਾਲਾ ਬਾਈ ਕਹਿੰਦੇ ਆ ਵੀ ਨਿੰਦੇ ਦੀਆਂ ਦੋ ਕਬੱਡੀਆਂ ਤੇ ਪੰਜ ਸੌ ਦੇਣਾ। ਆਹ ਮੁੰਡਾ ਇਸ ਇਲਾਕੇ ਦਾ ਜੋਗੀ ਮਾਜਰੇ ਵਾਲਾ, ਇਹ ਚੀਮੇ ਪਰਿਵਾਰ ਦਾ ਨਿੰਦਾ ਕਹਿੰਦੇ ਧੂਰਕੋਟ ਦੇ ਲਈ ਖੇਡਿਆ ਪਹਿਲੀਆਂ ਦੇ ਵਿੱਚ। ਇਹਦਾ ਕਹਿੰਦੇ ਜੱਦੀ ਪਿੰਡ ਆ ਜੋਗੀ ਮਾਜਰਾ। ਉਧਰ ਹਨੀ ਫੁੱਲਾਂਵਾਲ, ਸਾਹਿਲ ਦੁਗਰੀ, ਇੰਦਾ ਰਾਏਕੋਟੀ, ਕਰਨ ਵਾਲਾ ਗੋਪੀ ਚਾਲ, ਉਹਨਾਂ ਦਾ ਧੰਨਵਾਦ ਹੈ। ਬਾਈ ਨਿੰਦੇ ਦੀਆਂ ਰੇਡਾਂ ਕਿਵੇਂ ਲੱਗੀਆਂ? ਮੁੰਡਾ ਆਪਣੇ ਇਲਾਕੇ ਦਾ, ਇੱਕ ਵਾਰੀ ਤਾੜੀਆਂ ਮਾਰ ਦੋ ਸੋਹੀਆਂ ਵਾਲਿਓ। ਇਹ ਮੁੰਡਾ ਕਹਿੰਦੇ ਟਾਮਾ ਟਾਮਾ ਜੱਫਾ ਖਾਂਦਾ ਹੈ। ਲੈ ਵੀ ਮਿੰਟੂ, ਇਹ ਵੀ ਡਿਜ਼ਰਵ ਕਰਦਾ ਮੁੰਡਾ, ਇਹ ਵੀ ਡਿਜ਼ਰਵ ਕਰਦਾ, ਪਰ ਵੇਖਦਾ ਮੁੰਡਾ ਇਸ ਸਮੇਂ ਰੱਤਾ ਥੇਹ ਵਾਲਾ ਲਵੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪਰ ਲੱਗਿਆ ਹੋਇਆ ਟੱਚ ਕਿ ਖਾਦੇ ਨੇ ਬਦਾਮ ਜੀ ਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ।
ਕਿ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਕਿ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਕਿ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਰਮਣਾ ਕਦੇ ਮਹੌਲੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਅੱਜ ਕਹਿੰਦੇ ਨੰਨੂ ਦੇ ਯਾਰ ਪੁੱਜੇ ਹੋਏ ਆ ਕਿ ਸਾਨੂੰ ਫਕਰ ਦੋਸਤਾਂ ਤੇ ਹੁਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ
ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ, ਮੋਢੇ ਉੱਤੇ ਰੱਖੀ ਹੋਈ ਦਨਾਲੀ ਵਰਗੇ।
ਉਧਰੋਂ ਪੂਰਾ ਪ੍ਰਧਾਨ ਕਹਿੰਦਾ ਰੱਬ ਦਾ ਹਰ ਇੱਕ ਜੱਫਾ ਇੱਕ ਇੱਕ ਹਜ਼ਾਰ ਦਾ ਹੋਵੇਗਾ,
ਇੱਕ ਇੱਕ ਹਜ਼ਾਰ ਦਾ ਹੋਵੇਗਾ। ਆਹ ਮੁੰਡਾ ਆਸਟ੍ਰੇਲੀਆ ਤੋਂ ਖੇਡਣ ਆਇਆ ਹੈ। ਇਹ ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਰਹਿੰਦਾ ਮੁੰਡਾ, ਕਹਿੰਦੇ ਖੋਜੇ ਵਾਲੀ ਹੈ। ਵੱਡੀ ਗੱਡੀ ਸਨਮਾਨੀ ਜਾਵੇਗੀ ਇਸ ਮੁੰਡੇ ਨੂੰ, ਸਕਾਰਪੀਓ ਗੱਡੀ ਦਿੱਤੀ ਜਾਵੇਗੀ। ਪਰ ਮੁੰਡੇ ਨੇ ਸਤਿਕਾਰ ਕੀਤਾ ਵੀ ਮੁੰਡਾ ਲੈ ਵੀ ਮੁੰਡਿਆ ਜਿਉਂਦਾ ਵਸਦਾ ਰਹਿ, ਸੀਨੀਅਰ ਸੀਨੀਅਰ ਹੁੰਦਾ, ਸਤਿਕਾਰ ਕੀਤਾ। ਉਧਰ ਟਿੰਕਾ ਜੰਡੂ, ਹਰਸ਼ ਜੰਡੂ ਕੈਨੇਡਾ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਵਿਨੋਦ ਸਰਪੰਚ। ਪਰ ਵੇਖਦਾ ਮੈਦਾਨ ਦੇ ਵਿੱਚ ਗੋਪੀ ਮੋਹਾਲੀ ਵਾਲਾ, ਇਹ ਵੀ ਕਹਿੰਦੇ ਟਾਮਾ ਟਾਮਾ ਜੱਫਾ ਖਾਂਦਾ।
ਸੈਰੀ ਕੈਨੇਡਾ ਵੱਲੋਂ ਦੂਜੀ ਕਬੱਡੀ ਪੈਣ ਜਾ ਰਹੀ ਆ ਪੰਜ ਸੌ ਦੀ, ਪਰ ਵੇਖਦੇ ਆ ਚਾਰ ਜਾਫੀ ਤਿਆਰ ਹੈ, ਪਰ ਸਾਹਮਣੇ ਨਾਗਰੇ ਵਾਲਾ, ਨਾਗਰੇ ਵਾਲਾ ਉਹ ਗਗਨ ਟਰਾਈ ਕਰਦਾ, ਪਰ ਗੋਪੀ ਨੇ ਪੁਆਇੰਟ ਜੋੜ ਦਿੱਤਾ। ਪਿੱਲੂ ਆਸਟ੍ਰੇਲੀਆ ਵੱਲੋਂ ਦੋਨਾਂ ਟੀਮਾਂ ਲਈ ਪੰਜ ਪੰਜ ਸੌ ਦੇ ਵੱਡੇ ਮਾਨ ਆਇਆ। ਪਿੱਲੂ ਆਸਟ੍ਰੇਲੀਆ ਵੱਲੋਂ ਦੋਨਾਂ ਟੀਮਾਂ ਲਈ ਪੰਜ ਪੰਜ ਸੌ, ਪਰ ਸਾਹਮਣੇ ਤੋਲਾਵਾਲ ਪਿੰਡ ਆ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਾਧਾ। ਰੱਬੋ ਦਾ ਹਰ ਜੱਫਾ ਪੂਰਾ ਪ੍ਰਧਾਨ ਕਹਿੰਦਾ ਇੱਕ ਇੱਕ ਹਜ਼ਾਰ ਦਾ ਹੋਵੇਗਾ, ਪਰ ਉਹ ਮੋਹਾਲੀ ਵਾਲਾ, ਮੋਹਾਲੀ ਵਾਲਾ ਪੰਮਾ ਮੇਰੇ ਮਿੱਤਰੋ ਕਰਦਾ ਟਰਾਈ ਤੇ ਸਾਹਮਣੇ ਪੁਆਇੰਟ ਕਹਿੰਦੇ ਲਵੀ ਨੇ ਆਪ ਕਬੱਡੀ। ਠੀਕ ਹੈ ਜੀ। ਲਓ ਸਾਹਮਣੇ ਕਹਿੰਦੇ ਨਿੰਦਾ ਕਬੱਡੀ ਪਾ ਰਿਹਾ ਹੈ, ਨਿੰਦਾ ਕਹਿੰਦੇ ਧੂਰਕੋਟ ਵਾਲਾ।
ਇਹ ਜੋਗੀ ਮਾਜਰੇ ਵਾਲਾ ਨਿੰਦਾ ਮੇਰੇ ਵੀਰ। ਗੱਗੀ ਕੁੱਪ ਕਹਿੰਦਾ ਹੈ ਵੀ ਕਹਿੰਦੇ ਜਨਵਰੀ ਦੇ ਵਿੱਚ ਕੁੱਪ ਦੇ ਵਿੱਚ ਵੀ ਸਿਰੇ ਦਾ ਮੇਲਾ ਹੋਵੇਗਾ। ਬ੍ਰਹਮ ਗਿਆਨੀ ਬਾਬਾ ਜੰਗ ਸਿੰਘ ਜੀ ਦੀ ਯਾਦ ਦੇ ਵਿੱਚ ਵੱਡਾ ਮੇਲਾ ਹੋਵੇਗਾ। ਰਾਮਿਆ ਰਾਮਗੜ੍ਹ ਸਰਦਾਰਾਂ ਵਾਲਿਆ। ਵੇਖ ਮੁੰਡਾ ਇਹ ਹਰਿਆਣੇ ਵਾਲਾ, ਕਿ ਮੈਂ ਹਰਿਆਣੇ ਕਾ ਜਾਟ ਪਿਆਰ ਕੀ ਹੰਦੀ ਭਰ ਲੂੰਗਾ,
ਕਿ ਤਾਊ ਤੀਨ ਪੰਜ ਮਤ ਕਰਿਓ ਉਹ ਗੋਡਿਆਂ ਨੀਚੇ ਧਰ ਲੂੰਗਾ, ਤਾਊ ਤੀਨ ਪੰਜ ਮਤ ਕਰਿਓ ਗੋਡਿਆਂ ਨੀਚੇ ਧਰ ਲੂੰਗਾ। ਹਰਿਆਣੇ ਦੇ ਵਿੱਚ ਗੱਲਾਂ ਹੁੰਦੀਆਂ, ਪਰ ਸਾਹਮਣੇ ਤੋਲਾ ਬਾਲ ਪਿੰਡ ਹੈ। ਲਵੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪੰਮੇ ਦਾ ਜੱਫਾ ਵੀ ਸੈਰੀ ਕੈਨੇਡਾ ਵੱਲੋਂ ਪੰਜ ਸੌ ਦਾ ਹੋਵੇਗਾ, ਪਰ ਭੂਰਾ ਪ੍ਰਧਾਨ ਕਹਿੰਦਾ ਇੱਕ ਹਜ਼ਾਰ ਦੇ ਦਾਂਗੇ। ਇਹ ਰੱਬੋਂ ਹਰਵਿੰਦਰ ਟਰਾਈ ਕਰਦਾ, ਪਰ ਲਵੀ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ, ਸਤਿਕਾਰ ਕੀਤਾ। ਇਹ ਲਵੀ ਹੈ ਤੋਲਾ ਵਾਲੀਆ ਹਰਵਿੰਦਰ ਰੋਬੋ ਬਹੁਤ ਲੰਮੀ
ਲਓ ਰਮਨਾ ਮੋਹਾਲੀ ਵਾਲਾ। ਇੱਕ ਬੇਨਤੀ ਹੈ ਵੀਰੇ, ਸਟੇਜ ਖਾਲੀ ਹੈ, ਉੱਥੇ ਆਪਾਂ ਬੈਠ ਜਾਈਏ। ਤੇ ਇੱਕ ਬੇਨਤੀ ਆ, ਮੋਟਰਸਾਈਕਲ ਵੀ ਚੈੱਕ ਕਰ ਲਿਓ, ਕੋਈ ਭੁਲੇਖੇ ਨਾਲ ਨਾ ਲੈ ਗਿਆ ਹੋਵੇ ਜਾਂ ਭੁਲੇਖਾ ਕੱਢ ਗਿਆ। ਵੀਰ ਕਹਿ ਗਏ ਆਪੋ ਆਪਣੇ ਮੋਟਰਸਾਈਕਲ ਧਿਆਨ ਦੇ ਨਾਲ ਰੱਖਿਓ, ਕਿਉਂਕਿ ਸਮਾਂ ਵੇਖ ਲਓ ਕਿੱਦਾਂ ਦਾ ਚੱਲਦਾ ਹੈ। ਆਹ ਰਮਨਾ ਮੋਹਾਲੀ ਵਾਲਾ, ਇਹ ਆ ਰਮਨਾ ਨਿਊਜ਼ੀਲੈਂਡ ਖੇਡਿਆ ਮੇਰੇ ਮਿੱਤਰੋ, ਪਰ ਪੰਮਾ ਬਾਣੀ ਵਾਲਾ ਕਹਿੰਦਾ ਵੀ ਨੰਬਰ ਇਸ ਸਮੇਂ ਧਾਵੀ ਦਾ। ਆ ਖੋਜੇ ਵਾਲੀ ਹੈ ਕਿ ਅੰਬੀਆਂ ਨੂੰ ਤਰਸੇਗੀ ਛੱਡ ਕੇ ਦੇਸ ਦਬਾਬਾ। ਆ ਦਬਾਬੇ ਵਾਲਾ ਮੇਰੇ ਮਿੱਤਰੋ, ਲੈ ਵੀ ਉੱਭਾ ਵਾਲੀ ਹੈ। ਤੂੰ ਵੀ ਦਵਿੰਦਰ ਕਹਿੰਦੇ ਫਰਾਂਸ ਦੇ ਲਈ ਖੇਡ ਆਇਆ ਨੌਜਵਾਨਾਂ, ਘਲੋਟੀ ਵਾਲੇ ਦੇ ਲਈ ਯਾਰ ਖੇਡਿਆ, ਉੱਭਾ ਵਾਲੀਆ ਤਰਨੀ ਹੈ। ਲੈ ਵੀ ਪੰਮਿਆਂ ਮੋਹਾਲੀ ਵਾਲਿਆ ਹੈ, ਰਾਦਾ ਡੱਕਣ ਦਾ ਕਿ ਦੁਸ਼ਮਣ ਦੇ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਪਰ ਕਹਿਣ ਦੀ ਦੇਰ ਆ। ਪੰਮਾ ਕਹਿੰਦਾ ਐਡੀ ਕਿਹੜੀ ਗੱਲ ਆ,
ਹਰ ਮਸਲੇ ਦਾ ਹੱਲ ਹੈ।
ਇਹ ਆ ਪੰਮਾ ਮੋਹਾਲੀ ਵਾਲਾ ਲਾ ਕੇ ਜੱਫਾ ਬੱਲੇ ਬੱਲੇ ਕਰਵਾ ਗਿਆ। ਨੈਕਸਟ ਮੈਚ ਦੀਆਂ ਟੀਮਾਂ ਲੈ ਵੀ ਵੀਰੇ, ਆਪਾਂ ਟੀਮਾਂ ਬੁਲਾ ਲਈਏ।
ਬਟਾਰੀ ਤੇ ਬਾਬਾ ਗਾਜੀ ਦਾਸ ਧਨੌਰੀ, ਬਟਾਰੀ ਤੇ ਗਾਜੀ ਦਾਸ ਧਨੌਰੀ। ਆਹ ਕਬੱਡੀ ਸੈਰੀ ਕੈਨੇਡਾ ਵੱਲੋਂ ਪੰਜ ਸੌ ਦੀ ਪੈਣ ਜਾ ਰਹੀ ਹੈ। ਕੁਲਵਿੰਦਰ ਸਿੰਘ ਆਸਟ੍ਰੇਲੀਆ, ਨਵੀਂ ਸੋਹੀ ਆਸਟ੍ਰੇਲੀਆ, ਇਹ ਵੀ ਸਾਡੇ ਵੀਰ ਲਾਈਵ ਜੁੜੇ ਹੋਏ ਆ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ। ਇਹ ਵੀਰਾਂ ਦਾ ਵੀ ਧੰਨਵਾਦ ਹੈ।
ਬੇਨਤੀ ਹੈ ਜੀ, ਬਿੱਲਾ ਲਲਤੋਂ ਸਾਡੇ ਵੀਰ ਤੇਜਪਾਲ ਦੇ ਨਾਲ ਸੰਪਰਕ ਬਣਾਵੇ। ਬਹੁਤ ਬਹੁਤ ਧੰਨਵਾਦ ਹੈ। ਐਨ ਪਟਾਕੇ ਪੈਂਦੇ ਆ, ਕਾਕੇ ਖੇਂਦੇ ਆ। ਲੈ ਵੀ ਜਿੰਦਰ ਟਿੰਬਰ ਵਾਲੀਆ ਵੇਖ ਹੁਣ ਨਜ਼ਾਰਾ ਆਇਆ ਹੈ। ਐਨ ਜਦੋਂ ਪਟੇ ਤੇ ਗੱਡੀ ਚੜਦਾ ਵੇ ਨਾ, ਫੇਰ ਗੱਲਾਂ ਵੱਡੀਆਂ। ਗੱਗੀ ਵੇਖ ਮੁੰਡਿਆ ਕੋਪ ਵਾਲਿਆ, ਆ ਮੁੰਡਾ ਕਹਿੰਦੇ ਲਵੀ ਆ ਤੋਲਾ ਵਾਲ ਪਿੰਡ ਹੈ, ਜ਼ਿਲ੍ਹੇ ਪਟਿਆਲੇ ਦੀ ਗੱਲ ਚੱਲਦੀ ਹੈ। ਹੁਣ ਚਾਰ ਜਾਫੀ ਵੇਖਦਾ, ਦੁਨੀਆ ਦੇ ਚੋਟੀ ਦੇ ਖਿਡਾਰੀਆਂ ਦੇ ਵਿੱਚ ਨਾਮ ਵੱਡਾ ਆ। ਉੱਭਾ ਵਾਲੀਆ ਤਰਨੀ ਹੈ ਕਿ ਆ ਜਾਂਦੀ ਹੈ ਉੱਭਾ ਵਾਲਾ।
ਪਰ ਸਾਹਮਣੇ ਨਿੰਦਾ ਕਹਿੰਦੇ ਜੋਗੀ ਮਾਜਰੇ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੁਣ ਕੌਣ ਕਰਾਊ ਬੱਲੇ ਬੱਲੇ? ਜੰਜੂਏ ਦਾ ਵੀ ਨਾਮ ਚੱਲਦਾ, ਨਾਗਰਿਆ ਗਗਨ ਵੀ ਤਿਆਰ ਆ। ਆਹ ਕਦੇ ਸਸਵੇ ਜੰਜੂਆ ਰੱਤਾ ਥੇਹ ਵਾਲਾ ਖੇਡ ਮੈਦਾਨ ਦੇ ਟਰਾਈ ਤੇ ਕਰਦਾ, ਪਰ ਨਿੰਦੇ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ। ਮੈਂ ਬੇਨਤੀ ਕਰਦਾ ਬਟਾਰੀ ਤੇ ਗਾਜੀ ਦਾਸ ਧਨੌਰੀ, ਧਨੌਰੀ ਵਾਲੇ ਮੁੰਡੇ ਆ ਗਏ ਔਰ ਬਟਾਰੀ ਦੀ ਟੀਮ ਨੂੰ ਅਸੀਂ ਬੇਨਤੀ ਕਰਾਂਗੇ ਲੜਕਿਆਂ ਦਾ ਮੈਚ
ਲਓ ਮੰਨਾ ਆਇਆ, ਮੰਨਾ ਇਸ ਸਮੇਂ ਖੋਜੇ ਵਾਲੀ ਹੈ। ਇਹ ਵੀ ਕਹਿੰਦੇ ਆਸਟ੍ਰੇਲੀਆ ਤੋਂ ਪੁੱਜਿਆ ਹੋਇਆ, ਸਤਾਰਾਂ ਤਰੀਕ ਨੂੰ ਕਹਿੰਦੇ ਆਸਟ੍ਰੇਲੀਆ ਪੁੱਜ ਜਾਣਾ ਹੈ। ਪਰ ਬਾਬਾ ਬਤੋਈ ਵਾਲਾ ਕਹਿੰਦਾ ਬੇਟੀਆਂ ਦੇ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਪੰਜਾਬੀਆਂ ਦੇ ਨਾਲ। ਰਮਣਾ ਮਹੋਲੀ ਵਾਲਾ, ਅਗਲੇ ਮੈਚ ਦੀਆਂ ਟੀਮਾਂ ਵੀ ਆ ਜਾਣਾ। ਇਸ ਤੋਂ ਮੈਚ ਤੋਂ ਬਾਅਦ ਲੜਕੀਆਂ ਦਾ ਮੈਚ ਜਿਹੜਾ ਹੈ ਉਹ ਕਰਵਾਇਆ ਜਾਵੇਗਾ। ਸੋਹੀਆਂ ਪਿੰਡ ਦੇ ਵਿੱਚ ਵੱਡਾ ਮੇਲਾ ਹੈ, ਸਿਰੇ ਦੀ ਕਬੱਡੀ ਹੈ, ਸਿਰੇ ਦੀ ਬਾਜੀ ਹੈ। ਆਓ ਵੇਖਦਾ ਮੋਹਾਲੀ ਵਾਲਾ ਇਸ ਸਮੇਂ ਕਬੱਡੀ ਪਾ ਕੇ ਪੁਆਇੰਟ ਦਾ ਵਾਧਾ ਕਰੂ ਜਾਂ ਫਿਰ ਨਹੀਂ, ਪਰ ਵੇਖਦਾ ਪੁਆਇੰਟ ਇਸ ਸਮੇਂ। ਧਾਰ।